ਸਮਾਣਾ ਵਿੱਚ ਲਗੀ Shiromani Akali Dal ਦੇ ਮੈਂਬਰਾਂ ਦੇ ਅਸਤੀਫਿਆਂ ਦੀ ਝੜੀ। ਸਮਾਣੇ ਤੋਂ ਪੱਤਰਕਾਰ ਸ਼ਾਮ ਬਜਾਜ ਦੀ ਵਿਸ਼ੇਸ਼ ਖਬਰ।
Shiromani Akali Dal Akal Takht ਜਿੰਦਾਬਾਦ, ਜਿੰਦਾਬਾਦ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ। Shiromani Akali Dal ਅਕਾਲ ਤਖਤ ਜਿੰਦਾਬਾਦ, ਜਿੰਦਾਬਾਦ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਘੁਜੀਤ ਵਿਰਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ। ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ, ਰਘੁਜੀਤ ਵਿਰਕ ਮੁਰਦਾਬਾਦ। Sukhbir badal ਮੁਰਦਾਬਾਦ, sukhbir badal ਮੁਰਦਾਬਾਦ।
ਹਲਕਾ ਸਮਾਣਾ ਤੋਂ ਸ਼੍ਰੋਮਣੀ ਅਕਾਲੀ ਦੇ ਇੱਕ ਦਰਜਨ ਦੇ ਕਰੀਬ ਸਰਕਲ ਪ੍ਰਧਾਨਾਂ ਵੱਲੋਂ ਦਿੱਤਾ ਗਿਆ ਅਸਤੀਫਾ। ਸ਼੍ਰੀ ਅਸ਼ੋਕ ਮੋਦਗਿੱਲ ਤੇ ਰਾਣਾ ਸੇਖੋਂ ਵੱਲੋਂ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦੇ ਅਹੁਦਿਆਂ ਤੋਂ ਅਸਤੀਫਾ। ਦੱਸਿਆ ਜਾਂਦਾ ਹੈ ਕਿ ਰਘੁਜੀਤ ਸਿੰਘ ਵਿਰਕ ਦੀ ਅਗਵਾਈ ਹੇਠ ਰਘਬੀਰ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਹਟਾਇਆ ਜਾਣ ਦੇ ਰੋਸ ਵਿੱਚ ਅੱਜ ਸ਼ਹਿਰ ਅੰਦਰ akali dal ਦੇ ਆਗੂਆਂ ਵੱਲੋਂ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ ਅਤੇ ਸਰਕਲ ਪ੍ਰਧਾਨ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਆਪਣੀਆਂ ਮਨਮਾਨੀਆਂ ਕਰ ਰਹੇ ਹਨ।
ਪੁਤਲਾ akali dal ਵੱਲੋਂ ਸਾੜਿਆ ਜਾ ਰਿਹਾ ਹੈ।
ਅੱਜ ਜੀ ਅਸੀਂ ਸਰਦਾਰ ਰਘੁਜੀਤ ਸਿੰਘ ਵਿਰਕ ਜੀ ਦਾ ਪੁਤਲਾ ਫੂਕ ਰਹੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਸਤਿਕਾਰਯੋਗ ਨੇ ਉਹ ਅੰਤਰਿਮ ਕਮੇਟੀ ਦੇ ਉਹਨਾਂ ਨੇ ਬਹੁਤ ਪੁੱਠੇ ਕੰਮ ਕੀਤੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉਹ ਇੱਕ ਖਾਸ ਬੰਦੇ ਦੇ ਰਿਸ਼ਤੇਦਾਰ ਨੇ, ਇਸ ਕਰਕੇ ਉਹਨਾਂ ਨੂੰ ਸਾਰੀਆਂ ਪਾਵਰਾਂ ਪੰਜਾਬ ਨੂੰ ਜਿਹੜੀ ਪਾਰਟੀ ਨੂੰ ਖਤਮ ਕਰਨ ਵਾਸਤੇ ਦੇ ਰੱਖੀਆਂ ਨੇ। ਮੈਂ ਇਸ ਕਰਕੇ ਆਪਣੀ ਪੀਏਸੀ ਮੈਂਬਰ ਦੀ ਆਪਣਾ ਅਹੁਦੇ ਤੋਂ ਅੱਜ ਅਸਤੀਫਾ ਦੇ ਰਿਹਾ, ਕਿਉਂਕਿ ਸਾਡੇ ਸਮਾਣਾ ਦੇ ਵਿੱਚ ਜਿੰਨੇ ਵੀ ਕੋਈ Shiromani Akali Dal ਦੇ ਮਹਾਜਨ ਨੇ, ਸਾਰਿਆਂ ਨੇ ਉਹਨਾਂ ਨੇ ਇਸ ਚੀਜ਼ ਦਾ ਦੁੱਖ ਮਨਾਇਆ ਕਿ ਆਪਣੇ ਫਾਇਦੇ ਲਈ 2 ਦਸੰਬਰ ਦੇ ਜਿਹੜੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਹੁਕਮ ਕੀਤੇ ਸੀ, ਉਹ ਕੋਈ ਉਹਨਾਂ ਨੇ ਬਿਲਕੁਲ ਨਹੀਂ ਮੰਨੇ। ਜਿਹੜਾ ਉਹਨਾਂ ਨੂੰ ਆਪਣੇ ਫਾਇਦੇ ਦਾ ਲੱਗਦਾ ਉਹੀ ਸਿਰਫ ਮੰਨਦੇ ਨੇ, ਬਾਕੀ ਉਹ ਨਹੀਂ ਮੰਨਦੇ। ਸੋ ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ, ਸਾਰੇ ਵੱਖ-ਵੱਖ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਸਾਰੇ ਜਿਹੜਾ ਗੁਰੂ ਨਾਨਕ ਲੇਵਾ ਸਿੱਖ ਸੰਗਤ ਹੈ ਉਹਨਾਂ ਨੂੰ ਮੰਨਦੇ ਨੇ। ਉਹਨਾਂ ਦੇ ਮਨਾਂ ਦੇ ਵਿੱਚ ਰੋਸ ਹੈ ਕਿ ਜਥੇਦਾਰ ਸਾਹਿਬਾਨ ਨੂੰ ਗਲਤ ਹਟਾਇਆ ਗਿਆ, ਆਪਣੇ ਫਾਇਦੇ ਦੇ ਵਾਸਤੇ ਉਹ ਆਪਣੀਆਂ ਮਨਮਾਨੀਆਂ ਕਰ ਰਹੇ ਨੇ। ਸੋ ਸਾਰੇ ਪੰਜਾਬ ਦੇ ਵਿੱਚ ਅੱਜ ਹਰ ਇੱਕ ਜਿਹੜਾ ਵੀ ਗੁਰੂ ਨਾਨਕ ਨੂੰ ਆਪਣੇ ਗੁਰੂ ਨਾਨਕ ਸਾਹਿਬ ਦੀਆਂ ਉਹ ਮੰਨਦਾ, ਉਹਨਾਂ ਦੇ ਪਰੋਪਕਾਰਾਂ ਤੇ ਜੋ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ, ਉਹਨਾਂ ਦੇ ਮਨ ਨੂੰ ਹਰੇਕ ਨੂੰ ਠੇਸ ਲੱਗੀ। ਹਰੇਕ ਆਪਣੇ ਮਨ ਦੇ ਵਿੱਚ ਇਹ ਬਲਬਲੇ ਲੈ ਕੇ ਅੱਜ ਪਾਰਟੀ ਤੋਂ ਅਸਤੀਫੇ ਦੇ ਰਹੇ ਨੇ ਤੇ Shiromani Akali Dal ਅਕਾਲ ਤਖਤ ਸਾਹਿਬ ਵੱਲੋਂ ਜੋ ਇਹ ਪਹਿਲਾਂ 105 ਸਾਲ ਪਹਿਲਾਂ ਇਹ ਪਾਰਟੀ ਚੱਲੀ ਸੀ, ਉਹ ਇਹਨਾਂ ਨੇ ਉਹਦਾ ਅੰਤ ਕਰ ਦਿੱਤਾ। ਹੁਣ ਜੋ ਸਾਡੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਤੇ ਪੰਜੇ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਸੀ 2 ਦਸੰਬਰ ਨੂੰ, 2 ਦਸੰਬਰ 2024 ਨੂੰ, ਉਹਦੇ ਹੁਕਮਾਂ ਤੇ ਚੱਲਦੇ ਹੋਏ ਜੋ ਪਾਰਟੀ ਦੀ 7 ਮੈਂਬਰੀ ਕਮੇਟੀ ਬਣਾਈ ਸੀ, 7 ਮੈਂਬਰੀ ਦੇ ਵਿੱਚੋਂ 2 ਮੈਂਬਰ ਸਾਡੇ ਅਸਤੀਫਾ ਦੇ ਗਏ ਤੇ ਉਹਨਾਂ ਨੇ 5 ਮੈਂਬਰੀ ਕਮੇਟੀ ਨੂੰ ਜੋ ਸਾਡੇ ਕਿਹਾ ਸੀ, ਉਹ 5 ਮੈਂਬਰੀ ਕਮੇਟੀ ਦੇ ਵਿੱਚ ਜੋ ਹੁਣ Shiromani Akali Dal ਦੀ ਭਰਤੀ ਹੋਏਗੀ, ਉਸ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਲਾਮਬੰਦ ਕਰਾਂਗੇ। ਸਾਰੇ ਸਬੂਤਾਂ ਦੇ ਆਧਾਰ ਦੇ ਨਾਲ ਸਾਰੀ ਪਾਰਟੀ ਖੜੀ ਕਰਾਂਗੇ ਤੇ ਅੱਜ ਮੈਂ ਬੜੇ ਦੁਖੀ ਮਨ ਦੇ ਨਾਲ ਇਸ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਿਹਾ।